ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖਾ, ਪਿੰਡ ਤਲਵੰਡੀ ਡੱਡੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਦਸੂਹਾ। ਅਸੀਂ ਸੇਵਾ ਲੈ ਕੇ ਆਏ ਹਾਂ। NRI ਵੀਰਾਂ ਦੀ ਬਹੁਤ ਜ਼ਿਆਦਾ ਸਪੋਰਟ ਹੈਗੀ ਏ। ਉਹਨਾਂ ਨੇ ਬਾਹਰੋਂ ਮਾਇਆ ਭੇਜ ਕੇ ਜੋ ਰਾਸ਼ਨ ਇੱਥੇ ਹੜ੍ਹ ਪੀੜਤਾਂ ਵਾਸਤੇ ਭੇਜਿਆ ਏ, ਦਿਲੋਂ ਧੰਨਵਾਦ ਕਰਦਾ NRI ਵੀਰਾਂ ਦਾ ਕਿ ਇਹਨਾਂ ਨੂੰ ਹੋਰ ਵੀ ਸੇਵਾ ਹੋਰ ਵੀ ਚਾਹੀਦੀਆਂ ਹੈਗੀਆਂ ਨੇ, ਜਿੱਦਾਂ ਡੰਗਰਾਂ ਵਾਸਤੇ ਚਾਰਾ, ਚੋਕਰ, ਪਾਣੀ ਪੀਣ ਵਾਲਾ। ਬਹੁਤ ਇੱਧਰ ਨੁਕਸਾਨ ਹੋਇਆ ਹੈਗਾ। ਜਿੰਨੀ ਜ਼ਿਆਦਾ ਹੋ ਸਕਦੀ ਏ NRI ਵੀਰ ਆਪਣੇ ਪਿੰਡ ਸਾਰੇ ਜਿੰਨੀ ਵੀ ਹੋ ਸਕਦੀ ਇਹਨਾਂ ਦੀ ਮਦਦ ਕਰੀਏ, ਕਿਉਂਕਿ ਇੱਕ ਭਰਾ ਦੂਸਰੇ ਭਰਾ ਦੇ ਕੰਮ ਆਉਂਦਾ ਏ। ਔਖੇ ਵੇਲੇ ਅਸੀਂ ਹੀ ਖੜ੍ਹਨਾ ਹੈ ਨਾਲ, ਕਿਉਂਕਿ ਪੰਜਾਬ ਦੂਸਰਿਆਂ ਨਾਲ ਖੜ੍ਹਦਾ ਹੈ ਤੇ ਆਪਣਿਆਂ ਨਾਲ ਕਿਉਂ ਨਹੀਂ ਖੜ੍ਹੇਗਾ? ਮੈਂ ਦਿਲੋਂ ਧੰਨਵਾਦ ਕਰਦਾ ਹਾਂ ਸਾਰੇ ਵੀਰਾਂ ਦਾ, NRI ਵੀਰ ਜਿੰਨੇ ਵੀ ਬਾਹਰ ਵਾਲੇ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਹੈ, ਦਿਲੋਂ ਧੰਨਵਾਦ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਲਗਭਗ 2023 ਚ ਵੇਖਿਆ ਸੀ, ਉਹ ਵੀ ਕੁਲਵੰਤ ਸਿੰਘ ਨੇ ਜਿੰਨੇ ਨਗਰਾਂ ਤੋਂ ਲਾ ਕੇ ਸੇਵਾ ਕੀਤੀ ਏ। ਤੇ ਅਸੀਂ ਹੁਣ 2000 ਤੇ ਇਹਦੇ ਵਿੱਚ ਅਸੀਂ ਅੱਜ 18 ਤਰੀਕ ਹੋ ਚੁੱਕੀ ਏ 2025, ਤੇ ਅਸੀਂ ਕੁਲਵੰਤ ਸਿੰਘ ਨਾਲ ਗੱਲ ਕਰਨ ਲੱਗੇ ਹਾਂ। ਪ੍ਰਧਾਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਕੁਲਵੰਤ ਸਿੰਘ, ਪਿੰਡ ਤਲਵੰਡੀ ਡੱਡੀਆਂ, ਟਾਂਡਾ, ਹੁਸ਼ਿਆਰਪੁਰ ਡਿਸਟ੍ਰਿਕਟ। ਆਪਾਂ ਸਾਰੇ ਅੱਜ ਵੀਰ ਲੈ ਕੇ ਸੇਵਾ ਆਪਾਂ ਇਸ ਨਗਰਾਂ ਦੇ ਵਿੱਚ ਪਹੁੰਚੇ ਹਾਂ। ਇਸ ਨਗਰਾਂ ਦਾ ਬਹੁਤ ਬੁਰਾ ਹਾਲ ਹੈ ਤੇ ਆਪਾਂ ਸਾਰੇ ਹੀ ਪਿੰਡ ਦੇ ਨੌਜਵਾਨ ਸਭਾ ਔਰ ਸਾਡੇ ਵੀਰ ਬਾਬਾ ਮਹਿੰਦਰ ਸਿੰਘ ਜੀ, ਸਰਦਾਰ ਦਵਿੰਦਰਜੀਤ ਸਿੰਘ ਜੀ, ਸੁਰਜੀਤ ਸਿੰਘ ਜੀ ਤੇ ਹੋਰ ਵੀ ਸਾਡੇ ਜੋ ਨੌਜਵਾਨ ਵੀਰ ਜਿਹੜੇ ਉਹ ਰਾਸ਼ਨ ਵੰਡ ਰਹੇ ਨੇ, ਤੇ ਆਪਾਂ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਔਰ ਸਾਡੇ NRI ਵੀਰ ਜਿਹੜੇ ਨੇ ਉਹਨਾਂ ਦੇ ਆਪਾਂ ਜੋ ਉਹਨਾਂ ਨੇ ਤਿਲ ਫੁੱਲ ਸਾਡੇ ਵਾਸਤੇ ਭੇਜਿਆ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਬਦੌਲਤ ਹੀ ਆਪਾਂ ਇੱਥੇ ਇਹਨਾਂ ਨਗਰਾਂ ਦੇ ਆਪਾਂ ਦਰਸ਼ਨ ਕਰ ਸਕੇ ਹਾਂ, ਇਹਨਾਂ ਨਗਰਾਂ ਦੇ ਵਿੱਚ ਵਿਚਰ ਸਕੇ ਹਾਂ, ਇੱਥੇ ਤੱਕ ਪਹੁੰਚ ਸਕੇ ਹਾਂ। ਅਗਰ ਸਾਡੇ NRI ਵੀਰ ਇੰਨਾ ਨਾ ਕਰਦੇ ਤੇ ਆਪਾਂ ਹੋ ਸਕਦਾ ਆਪਾਂ ਇਹਨਾਂ ਇਲਾਕਿਆਂ ਦੇ ਵਿੱਚ ਨਾ ਆਉਂਦੇ। ਤੇ ਬੜੀ ਕਿਰਪਾ ਹੈ ਬਾਬੇ ਨਾਨਕ ਦੀ, ਸਾਡੇ ਸੰਤ ਬਾਬਾ ਪ੍ਰੇਮ ਸਿੰਘ ਦੀ ਸਾਡੇ ਇਲਾਕੇ ਤੇ, ਜਿਹੜਾ ਸਾਡੇ NRI belt ਜਿਹੜੀ ਸਾਰੀ ਹੈ, ਉਹ ਜਿੱਥੇ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤੇ ਸਾਡੇ NRI ਵੀਰ ਉੱਥੇ ਇਕਜੁੱਟ ਹੋ ਕੇ ਤੇ ਸਾਰੇ ਹੀ ਹੰਭਲਾ ਮਾਰਦੇ ਨੇ ਤੇ ਵੱਧ ਤੋਂ ਵੱਧ ਕਹਿੰਦੇ ਵੀ ਜਿੰਨਾ ਵੀ ਹੋ ਸਕੇ ਸਾਨੂੰ ਦੱਸੋ ਕੀ ਚਾਹੀਦਾ, ਕੀ ਤੁਹਾਨੂੰ ਜ਼ਰੂਰਤ ਹੈ। ਉਹ ਸਾਡੇ ਵਾਸਤੇ ਭੇਜਦੇ ਵੀ ਨੇ ਤੇ ਉਹ ਕਹਿੰਦੇ ਅਸੀਂ ਭੇਜਦੇ ਵੀ ਰਵਾਂਗੇ। ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ। ਔਰ ਸਾਰੇ ਇਹਨਾਂ ਵੀਰਾਂ ਦਾ ਬੜਾ ਸਹਿਯੋਗ ਹੈ ਜਿਹੜੇ ਸਾਡੇ ਨਾਲ ਇਸ ਇਲਾਕੇ ਦੇ ਵਿੱਚ ਆਪਣੇ ਕੰਮਕਾਰ ਸਾਰੇ ਛੱਡ ਕੇ ਤੇ ਸਾਡੇ ਨਾਲ ਤੁਰੇ ਨੇ। ਸਾਡੇ ਕੁਲਵੰਤ ਸਿੰਘ ਪ੍ਰਧਾਨ ਜਿਹੜੇ ਨੇ, ਉਹ ਵੀ ਮੇਰਾ ਸਰਨਾਵੀਆਂ ਹੀ ਹੈ, ਉਹਨੂੰ ਵੀ ਆਪਾਂ ਇੱਕ ਬੇਨਤੀ ਕਰੀ ਤੇ ਉਹ ਵੀ ਸਾਰੇ ਆਪਣੇ ਪ੍ਰਧਾਨ ਜੀ ਨੇ, ਜਥੇਦਾਰ ਸਾਹਿਬ ਨੇ ਤੇ ਬਾਬਾ ਵੀਰ ਸਿੰਘ ਜਿਹੜੇ ਨੇ, ਉਹਨਾਂ ਦੇ ਆਪਾਂ ਡੇਰੇ ਤੇ ਅੱਜ ਪਹੁੰਚੇ ਹਾਂ। ਤੇ ਆਹ ਦੇਖੋ ਤੁਸੀਂ ਇੱਧਰ ਸਾਰਾ ਬਹੁਤ ਬੁਰਾ ਹਾਲ ਹੈ। ਇੱਕ ਦਰਿਆ ਦੇ ਤਿੰਨ ਦਰਿਆ ਬਣ ਗਏ ਨੇ ਇੱਧਰ, ਤੇ ਪਾਣੀ ਅਜੇ ਵੀ ਇਹਨਾਂ ਦੇ ਜੋ ਡੇਰੇ ਨੇ, ਇਹਨਾਂ ਦੇ ਚਾਰ ਚੁਫੇਰੇ 5-5 ਫੁੱਟ ਪਾਣੀ ਤਕਰੀਬਨ ਖੇਤਾਂ ਦੇ ਵਿੱਚ ਖੜ੍ਹਾ ਹੋਇਆ।
ਸੋ ਇਹ ਭਰਪਾਈ ਆਪਾਂ ਤਾਂ ਨਹੀਂ ਕਰ ਸਕਦੇ, ਇਹ ਭਰਪਾਈ ਤਾਂ ਪਰਮਾਤਮਾ ਹੀ ਕਰ ਸਕਦਾ, ਪਰ ਸਾਡਾ ਆਪਾਂ ਯੋਗਦਾਨ ਪਾ ਸਕਦੇ ਹਾਂ ਆਪਣੇ ਭਰਾਵਾਂ ਦੇ ਨਾਲ, ਭਰਾਵਾਂ ਖੜ੍ਹ ਕੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਅਤੇ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜਾ ਵੀ ਆਉਂਦਾ ਉਹ ਕਦੀ ਭੁੱਖਾ ਨਹੀਂ ਮਰਦਾ। ਅਤੇ ਬਾਬੇ ਨਾਨਕ ਦੀ ਜਿਹੜੇ 20 ਰੁਪਏ ਦੇ ਲੰਗਰ ਚਲਾਏ ਨੇ, ਉਹ ਸਾਡੇ ਅਜੇ ਤੱਕ ਵੀ ਚੱਲ ਰਹੇ ਨੇ ਅਤੇ ਚੱਲਦੇ ਰਹਿਣੇ ਨੇ। ਜਿੱਥੇ ਵੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਤੋੜ ਆਉਂਦੀ, ਆਪਾਂ ਪੰਜਾਬ ਦੇ ਨਾਲ, ਆਪਣੇ ਪੰਜਾਬੀਅਤ ਦੇ ਨਾਲ, ਪੰਜਾਬੀਅਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਅਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ ਅਤੇ ਆਪਾਂ ਨਾ ਇਹਨਾਂ ਨੂੰ ਕਮੀ ਜਿਹੜੀ ਉਹ ਰਹਿਣ ਦੇਣੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੇ ਨਾਲ ਬਾਬਾ ਮਹਿੰਦਰ ਸਿੰਘ ਜੋ ਵੀ ਆਏ ਨੇ, ਉਹ 2 ਮਿੰਟ ਵਾਸਤੇ ਉਹ ਵੀ ਆਪਣੇ ਵਿਚਾਰ ਪੇਸ਼ ਕਰਨਗੇ।